ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ।
tichar mool na thunindo ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ।
tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। tichar mool na thunindo, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।